ਹੈਲੋ, ਸਤਿ ਸ਼੍ਰੀ ਅਕਾਲ, good morning, welcome back to our channel. I hope ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਹੋਵੋਗੇ। I hope ਤੁਸੀਂ ਸਾਰੇ ਜਣੇ ਗਰਮੀ ਤੋਂ ਬਚੇ ਹੋਵੋਗੇ ਤੇ ਆਪਣਾ ਗਰਮੀ ਬਹੁਤ ਹੈ, ਧਿਆਨ ਜ਼ਰੂਰ ਰੱਖਣਾ ਤੇ ਆਪਣਾ ਠੰਡਾ ਪਾਣੀ, ਨਿੰਬੂ ਪਾਣੀ ਜਾਂ ਸਕੈਸ਼ ਡੇਲੀ ਹਰ ਰੋਜ਼ ਦਿਨ 'ਚ ਇੱਕ ਦੋ ਵਾਰ ਪੀਆ ਕਰੋ, ਗਰਮੀ ਤੋਂ ਬਚੇ ਰਹੋਗੇ। ਸੋ ਹੁਣ ਸਵੇਰ ਦਾ ਟਾਈਮ ਸੀਗਾ, ਕਰੀਬ 9:30 ਵਜੇ ਹੋਏ ਸੀ ਜਦੋਂ ਆਪਾਂ ਅਗਲੇ ਦਿਨ ਇਹ ਸੁਬਾਹ ਹੋ ਗਈ ਸੀਗੀ ਤੇ ਮੈਂ ਸੋਚਿਆ ਅੱਜ ਕੜੀ ਬਣਾਈ ਜਾਏ, ਕਿਉਂਕਿ ਕਾਫੀ ਦਿਨ ਹੋ ਗਏ ਸੀਗੇ ਉੱਥੇ ਵੀ ਮੈਂ ਕੜੀ ਨਹੀਂ ਬਣਾਈ ਸੀਗੀ। ਮੇਰਾ ਬਹੁਤ ਦਿਲ ਕਰ ਰਿਹਾ ਸੀ ਮੈਂ ਕੜੀ ਬਣਾਵਾਂ ਕਾਫੀ ਦਿਨਾਂ ਤੋਂ। ਤੇ ਫਿਰ ਆਪਾਂ ਪਿੰਡ ਦੇ ਵਿੱਚ ਆਏ ਸੀ। ਪਿੰਡ ਦੇ ਵਿੱਚ ਤਾਂ ਵੈਸੇ ਵੀ ਦੁੱਧ, ਦਹੀਂ, ਲੱਸੀ ਸਭ ਕੁਝ ਵਾਧੂ ਹੁੰਦਾ। ਇਹਨਾਂ ਨੇ ਦਹੀਂ ਵਾਧੂ ਜਮਾਈ ਹੋਈ ਸੀਗੀ ਤੇ ਦਹੀਂ ਜ਼ਿਆਦਾ ਖੱਟੀ ਵੀ ਨਹੀਂ ਸੀ, ਠੀਕ ਹੈਗੀ ਸੀਗੀ ਕਿ ਮੈਂ ਲੱਸੀ ਬਣਾ ਲਾਂ, ਸੋਰੀ, ਮੈਂ ਕੜੀ ਬਣਾ ਲਾਂ। ਤੇ ਫਿਰ ਮੈਂ ਆਪਣਾ ਕੜੀ ਦੀ ਤਿਆਰੀ ਕਰਨ ਲੱਗ ਗਈ ਸੀ ਸੁਬਾਹ ਸੁਬਾਹ। ਤੇ ਫਿਰ ਮੈਂ ਸਭ ਤੋਂ ਪਹਿਲਾਂ ਦਹੀਂ ਦੀ ਲੱਸੀ ਬਣਾਈ। ਲੱਸੀ ਬਣਾ ਕੇ ਫਿਰ ਕੋਲੋਂ ਹੀ ਮੈਂ ਪਿਆਜ਼ ਤੇ ਆਲੂ ਕੱਟ ਲਏ, ਨਾਲ ਹੀ ਟਮਾਟਰ। ਤੇ ਮੈਂ ਬਿਨ ਪਕੌੜਿਆਂ ਤੋਂ ਕੜੀ ਬਣਾਉਂਦੀ ਹੁੰਦੀ ਹਾਂ। ਕਈ ਵਾਰ ਜ਼ਿਆਦਾ ਦਿਲ ਕਰੇ ਤਾਂ ਪਕੌੜੇ ਪਾ ਲੈਂਦੀ ਹਾਂ, ਵੈਸੇ ਮੈਂ ਬਹੁਤ ਘੱਟ ਪਾਉਂਦੀ ਹੈਗੀ। ਤੇ ਫਿਰ ਉਹ ਨਾਲ ਦੀ ਨਾਲ ਮੈਂ ਆਪਣਾ ਕਰਦੀ ਰਹੂੰਗੀ ਸਮਾਨ। ਤੇ ਇੱਧਰ ਹੀ ਸਾਰੇ ਲੱਗੇ ਹੋਏ ਸੀ ਆਪਣੇ ਧਿਆਨੇ ਤੇ ਮੈਂ ਆਪਣਾ ਕੰਮ ਕਰ ਰਹੀ ਸੀਗੀ। ਤੇ ਆਪਾਂ ਚਾਵਲ ਰਾਤ ਨੂੰ ਬਣਾਏ ਸੀਗੇ ਕੜੀ ਨਾਲ, ਦਿਨੇ ਤਾਂ ਨਹੀਂ ਬਣਾਏ। ਦਿਨੇ ਸਾਰਿਆਂ ਨੇ ਰੋਟੀਆਂ ਹੀ ਖਾ ਲਈਆਂ ਕੜੀ ਨਾਲ, ਕਿਉਂਕਿ ਦੁਪਹਿਰ ਦੀ ਸਬਜ਼ੀ ਦੁਪਹਿਰ ਲਈ ਬਣਾ ਰਹੀ ਸੀਗੀ ਮੈਂ। ਤੇ ਨਾਸ਼ਤੇ ਦੇ ਵਿੱਚ ਸਾਰਿਆਂ ਨੇ ਪਨੀਰ ਵਾਲੇ ਪਰਾਂਠੇ ਖਾਏ ਸੀਗੇ ਤੇ ਉਹ ਮੰਮੀ ਨੇ ਬਣਾਏ ਸੀਗੇ ਤੇ ਮਾਨਸੀ ਦੋਨੋਂ ਆਪਸ ਲੱਗੀਆਂ ਹੋਈਆਂ ਸੀ ਤੇ ਮੈਂ ਆਪਣੀ ਕੜੀ ਬਣਾ ਰਹੀ ਸੀਗੀ। ਤੇ ਨਾਲ ਨਾਲ ਜਿੰਨਾ ਹੋਇਆ ਮੈਂ ਆਪਣਾ ਸ਼ੂਟਿੰਗ ਵੀ ਕੀਤੀ, ਤੁਹਾਡੇ ਨਾਲ ਵੀ ਆਪਣੀ ਵੀਡੀਓ ਸ਼ੇਅਰ ਕੀਤੀ। ਬਾਕੀ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆ ਰਹੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹੜਾ ਕੋਈ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਇਆ। ਤੇ ਮੈਂ ਤੁਹਾਡੇ ਨਾਲ ਐਵੇਂ ਹੀ ਰੋਜ਼ ਨਵੀਂ ਨਵੀਂ ਵੀਡੀਓਜ਼ ਲਿਆਂਦੀ ਰਹੂੰਗੀ। ਸੋ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਸ਼ੇਅਰ ਕਰਨੀ ਹੈ। ਮੈਂ ਅੱਜ ਰਿਕਾਰਡਿੰਗ ਕਰ ਰਹੀ ਹਾਂ, ਅੱਜ ਦਿਨ ਕੀ ਵਾਰ ਹੈ? ਅੱਜ ਵਾਰ ਹੈ ਸ਼ੁੱਕਰਵਾਰ। ਤੇ ਅੱਜ ਸ਼ਾਮ ਨੂੰ ਮੈਂ ਚੱਲੀ ਹਾਂ ਆਪਣੀ ਮੰਮੀ ਘਰ। ਸੋ ਮੇਰੇ ਮੰਮਾ ਮੈਨੂੰ ਲੈਣ ਆ ਰਹੇ ਆ, ਉਹ ਬੱਸ ਸਟੈਂਡ 'ਤੇ ਆ ਰਹੇ ਆ, ਉੱਧਰੋਂ ਉੱਧਰ ਅਸੀਂ ਚੱਲ ਜਾਵਾਂਗੇ। ਮੈਨੂੰ ਮੰਮੀ ਉੱਧਰ ਉੱਧਰ ਲੈ ਜਾਏਗੀ। ਜੇ ਹੋ ਸਕਿਆ ਤਾਂ ਮੈਂ ਸ਼ੂਟਿੰਗ ਜ਼ਰੂਰ ਕਰੂੰਗੀ, ਜੇ ਨਾ ਹੋ ਸਕਿਆ ਤਾਂ ਸ਼ਾਇਦ ਮੇਰੀ ਵੀਡੀਓ ਇੱਕ ਦੋ ਦਿਨ ਨਹੀਂ ਆਏਗੀ। ਜੇ ਮੇਰੀ ਨਹੀਂ ਆਈ ਤਾਂ ਵੀਡੀਓ, ਪਲੀਜ਼ ਮੈਨੂੰ ਮਾਫ ਕਰਿਓ। ਤੇ ਮੇਰੇ ਵਲੌਗ ਦਾ ਵੇਟ ਜ਼ਰੂਰ ਕਰਿਓ, ਕਿਉਂਕਿ ਜਿੱਦਣ ਹੋ ਸਕਿਆ ਮੈਂ ਤੁਹਾਡੇ ਨਾਲ ਵੀਡੀਓ ਆਪਣੀ ਸ਼ੇਅਰ ਕਰੂੰਗੀ ਤੇ ਮੇਰੇ ਵੱਲੋਂ ਕੋਸ਼ਿਸ਼ ਪੂਰੀ ਹੋਏਗੀ ਕਿ ਮੈਂ ਆਪਣੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ। ਬਾਕੀ ਜੇ ਕੋਈ ਕਮੀ ਹੋਈ ਜਾਂ ਰਹਿ ਗਈ ਕਿਸੇ ਵੀ ਚੀਜ਼ ਪਿੱਛੋਂ, ਮੇਰੀ ਕੋਈ ਮਜਬੂਰੀ ਹੋਈ ਤਾਂ ਮੈਨੂੰ ਮਾਫ ਕਰ ਦਿਓ। ਤੇ ਹੁਣ ਮੈਂ ਆ ਗਈ ਸੀ ਆਪਣਾ ਸਾਰਾ ਕੰਮ ਕਰਨ ਤੋਂ ਬਾਅਦ, ਮੈਂ ਕਿਹਾ ਚਲੋ ਨਹਾ ਹੀ ਲੈਂਦੇ ਹਾਂ ਆਪਾਂ। ਤੇ ਫਿਰ ਮੈਂ ਨਹਾਉਣ ਲੱਗੀ ਸੀ। ਹੁਣ ਮੈਨੂੰ ਲੱਗਦਾ ਦੁਪਹਿਰ ਦਾ ਟਾਈਮ ਹੋਇਆ ਹੋਇਆ ਸੀਗਾ ਤੇ ਪਤਾ ਨਹੀਂ ਸਵੇਰ ਦਾ ਸੀ ਕਿ ਦੁਪਹਿਰ, ਸਾਹਮਣੇ ਸ਼ਾਇਦ 10:30 ਵਜੇ ਹੋਏ ਆ। ਤੇ ਬਸ ਉਸ ਤੋਂ ਬਾਅਦ ਫਿਰ ਮੈਂ ਨਹਾਉਣ ਗਈ, ਵਿੱਚ ਹੀ ਮੋਕਸ਼ੀ ਆ ਗਈ। ਮੈਂ ਕਿਹਾ ਹੁਣ ਇਹਨੇ ਨਹਾਉਣ ਨਹੀਂ ਦੇਣਾ, ਇਹਨੂੰ ਥੋੜ੍ਹਾ ਜਿਹਾ ਮੈਂ ਆਸੇ ਪਾਸੇ ਲਾ ਕੇ ਨਹਾ ਕੇ ਆਈ। ਨਹਾਉਣ ਤੋਂ ਬਾਅਦ ਫਿਰ ਮੈਂ ਆਪਣੀ ਥੋੜ੍ਹੀ ਜਿਹੀ ਲਿਪਸਟਿਕ ਲਗਾਈ, ਥੋੜ੍ਹਾ ਜਿਹਾ ਸਨ ਕਰੀਮ ਲਗਾਈ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਸਨਸਕਰੀਨ ਤਾਂ ਲਾਉਣੀ ਫਿਰ ਜ਼ਰੂਰੀ ਹੋਈ ਹੈ। ਫਿਰ ਉਹ ਲਾਈ, ਨਾਲੇ ਮੈਂ ਆਪਣੇ ਵਾਲ ਸੈੱਟ ਕਰੇ ਕਰਕੇ ਫਿਰ ਮੈਂ ਉਸ ਤੋਂ ਬਾਅਦ ਸਾਡਾ ਕੱਲ੍ਹ ਮੂਵੀ ਦੇਖਣ ਦਾ ਪਲਾਨ ਸੀਗਾ, ਕੋਈ ਮੂਵੀ ਦੇਖ ਕੇ ਆਈਏ, ਪਰ ਅਸੀਂ ਮੋਕਸ਼ੀ ਕਰਕੇ ਕੈਂਸਲ ਕਰਿਆ ਕਿ ਇਹਨੇ ਸਾਨੂੰ ਮੂਵੀ ਨਹੀਂ ਦੇਖਣ ਦੇਣੀ। ਫਿਰ ਅੱਜ ਅਸੀਂ ਦੁਪਹਿਰੇ ਪਤਾ ਕੀ ਕੀਤਾ, ਕੱਲ੍ਹ ਸੋਰੀ, ਅਸੀਂ ਆਪਣੇ ਘਰ ਉੱਥੇ LED ਲਾ ਕੇ ਨਾ ਪੂਰਾ ਮੂਵੀ ਵਾਲਾ ਮਾਹੌਲ ਬਣਾ ਕੇ ਅਸੀਂ ਮੂਵੀ ਦੇਖੀ। ਐਮੀ ਵਿਰਕ ਦੀ ਮੂਵੀ ਸੀਗੀ ਜਿਹੜੀ ਅਸੀਂ ਦੇਖੀ ਸੀਗੀ, ਚੌਪਾਲ ਹੈ ਸ਼ਾਇਦ, ਉਹ ਵਾਲੀ ਸੀਗੀ। ਤੇ ਬਸ ਮੂਵੀ ਦੇਖ ਕੇ ਬਹੁਤ ਮਜ਼ਾ ਆ ਗਿਆ। ਉਸ ਮੂਵੀ ਦੇ ਵਿੱਚ ਬਹੁਤ ਜ਼ਿਆਦਾ ਸਾਰੀਆਂ ਹਾਸੀਆਂ ਖੇਡਾਂ, ਬਹੁਤ ਮਜ਼ਾ ਆਇਆ। ਲਵ ਸਟੋਰੀ ਸੀਗੀ। ਤੇ ਇਹਦਾ ਸਟੈਂਡ ਨਹੀਂ ਲਾ ਸਕਦੀ ਨਾ ਮੈਂ, ਉਹ ਬੜਾ ਕਰਦਾ ਇੱਥੋਂ ਕਰਾਈ।
ਹੁਣ ਥੱਲੇ ਤੱਕ ਚਲਾ ਜਾਏ। ਆਈ ਹੈ ਥੋੜੀ।
ਸੋ ਹਾਂਜੀ ਫਰੈਂਡਸ, ਆਪਾਂ ਮੂਵੀ ਦੇਖਣ ਤੋਂ ਬਾਅਦ ਫਿਰ ਆਏ ਸਿੱਧਾ ਚਾਹ ਪੀਣ, ਕਿਉਂਕਿ 2-2.5 ਘੰਟਿਆਂ ਦੀ ਮੂਵੀ ਸੀ ਜਿਹੜੀ ਆਪਾਂ ਲਗਾਤਾਰ ਦੇਖ ਰਹੇ ਸੀ। ਉਸ ਤੋਂ ਬਾਅਦ ਜੀ ਕਰ ਰਿਹਾ ਸੀ ਕਿ ਚਾਹ ਪੀਤੀ ਜਾਏ, ਕਿਉਂਕਿ ਨੀਂਦ ਬਹੁਤ ਆ ਰਹੀ ਸੀਗੀ। ਤੇ ਫਿਰ ਆਪਾਂ ਨੀਂਦ ਨੂੰ ਭਜਾਉਣ ਲਈ ਆਪਾਂ ਚਾਹ ਹੀ ਪੀ ਸਕਦੇ ਹਾਂ। ਤੇ ਫਿਰ ਅਸੀਂ ਬਣਾਈ ਚਾਹ, ਮੈਨੇ ਬਣਾਈ ਸੋਰੀ, ਤੇ ਚਾਹ ਬਣਾ ਕੇ ਸਾਰਿਆਂ ਨੂੰ ਦਿੱਤੀ, ਸਾਰਿਆਂ ਨੇ ਪੀ ਲਈ ਤੇ ਆਪਾਂ ਵੀ ਨਾਲ ਹੀ ਪੀ ਲਈ ਬੈਠ ਕੇ। ਉਸ ਤੋਂ ਬਾਅਦ ਫਿਰ ਆਪਾਂ ਸ਼ਾਇਦ ਸ਼ਾਮ ਨੂੰ ਫਿਰ ਪਲਾਨ ਬਣਾਇਆ ਸੀ ਘੁੰਮਣ ਦਾ, ਬਟ ਅਸੀਂ ਬਾਹਰ ਤਾਂ ਕਿਤੇ ਨਹੀਂ ਘੁੰਮਣ ਗਏ। ਅਸੀਂ, ਮੈਂ ਤੇ ਮੰਨੂ, ਅਸੀਂ ਇੱਧਰ ਖੇਤਾਂ ਖੂਤਾਂ 'ਚ ਗੇੜੀਆਂ ਹੀ ਲਗਾ ਲਈਆਂ ਵੀ ਚਲੋ ਮੋਕਸ਼ੀ ਵੀ ਆਪਣਾ ਨਾਲ ਸਾਡੇ ਇੰਜੋਏ ਕਰ ਲਏਗੀ, ਕਿਉਂਕਿ ਇਹੀ ਹੁੰਦਾ ਹੈ ਕਿ ਆਪਾਂ 2 ਦਿਨ ਕਿਤੇ ਬਾਹਰ ਆਏ ਹਾਂ, ਘਰ ਹੁੰਦੇ ਆਂਗੇ। ਮੰਨੂ ਵੈਸੇ ਦੁਕਾਨ 'ਤੇ ਜਾਂਦੇ ਹੈਗੇ ਤੇ ਆਪਾਂ ਆਪਣੇ ਘਰ ਬਿਜ਼ੀ ਰਹਿੰਦੇ ਹਾਂ। ਆਪਣੇ ਘਰ ਆਪਾਂ ਨੂੰ ਪਤਾ ਹੁੰਦਾ ਆਪਾਂ ਕੀ ਕੰਮ ਕਰਨਾ ਤੇ ਦੂਜੇ ਘਰ ਜਾ ਕੇ ਆਪਾਂ ਨੂੰ ਨਹੀਂ ਸਮਝ 'ਚ ਆਉਂਦਾ ਵੀ ਆਪਾਂ ਕੀ ਕਰੀਏ, ਹੈ ਨਾ। ਤੇ ਬਸ ਇਸੇ ਕਰਕੇ ਮੰਨੂ ਵੀ ਥੋੜ੍ਹੇ ਜਿਹੇ ਸ਼ਾਮ ਨੂੰ ਬੋਰ ਹੋਣ ਲੱਗ ਗਏ ਸੀਗੇ, ਕਿਉਂਕਿ ਨਾ ਅਨਮੋਲ ਚਲਾ ਗਿਆ ਸੀ ਆਪਣੀ ਮੰਮਾ ਨੂੰ ਲੈ ਕੇ ਸਤਸੰਗ ਘਰ, ਤੇ ਉਸ ਤੋਂ ਬਾਅਦ ਫਿਰ ਮੰਨੂ ਵੀ ਬੋਰ ਹੋਣ ਲੱਗ ਗਏ ਤੇ ਮੈਂ ਵੀ। ਮੈਂ ਕਿਹਾ ਚਲੋ ਆਪਾਂ ਥੋੜ੍ਹੀ ਜਿਹੀ ਇੱਕ ਗੇੜੀ ਆਪਾਂ ਵੀ ਕੱਢ ਆਉਂਦੇ ਹਾਂ ਬਾਹਰ ਨੂੰ, ਕਿ ਚਲੋ ਘੁੰਮ ਆਵਾਂਗੇ। ਫਿਰ ਅਸੀਂ ਥੋੜ੍ਹਾ ਜਿਹਾ ਘੁੰਮ ਕੇ ਆਏ ਸੀ। ਮੈਨੂੰ ਨਾ ਪਿੰਡ ਵਾਲੇ ਲੋਕ ਉੱਥੇ ਸਾਰੇ ਐਵੇਂ ਦੇਖਦੇ ਸੀ ਕਿ ਇਹ ਵੀਡੀਓ ਬਣਾਉਂਦੀ ਜਾਂਦੀ ਹੈ, ਕਿਉਂਕਿ ਪਿੰਡਾਂ ਵਾਲੇ ਮਾਹੌਲਾਂ ਦੇ, ਜਿਹੜੇ ਪਿੰਡ ਵਾਲੇ ਮਾਹੌਲ ਹੁੰਦੇ ਆ ਨਾ, ਉਹ ਥੋੜ੍ਹਾ ਜਿਹਾ ਇਹ ਚੀਜ਼ਾਂ ਤੋਂ ਪਿਛੜੇ ਹੁੰਦੇ ਆ, ਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਇੰਨਾ ਪਤਾ ਹੁੰਦਾ ਗਾ ਕਿ ਵਲੋਗ ਕਿਵੇਂ ਬਣਾਉਂਦੇ ਜਾਂ ਕੀ ਕੁਛ। ਜਦੋਂ ਵੀ ਮੈਂ ਵੀਡੀਓ ਬੋਲਦੀ ਸੀ ਜਾਂ ਕੁਛ ਬਣਾ ਰਹੀ ਸੀ ਤਾਂ ਸਾਰੇ ਮੈਨੂੰ ਐਵੇਂ ਦੇਖ ਰਹੇ ਸੀ ਵੀ ਇਹ ਕੀ ਕਰ ਰਹੀ ਹੈ। ਸੋ ਜੇ ਮੇਰੀ ਵੀਡੀਓ ਪਸੰਦ ਆ ਰਹੀ ਹੈ ਤਾਂ ਅੱਗੇ ਤੋਂ ਅੱਗੇ ਸ਼ੇਅਰ ਕਰ ਲਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜਾ ਕੋਈ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਇਆ ਹੈ। ਤੇ ਆਜੋ ਤੁਸੀਂ ਵੀ ਚਾਹ ਪੀ ਲਓ ਸਾਡੇ ਨਾਲ।
मैंने चूहा भी नहीं देखा। चूहा नहीं देखा?
उसने मारा, उसने मारा।
अच्छा, उसने मारा? हाँ, ये खेत होते हैं। अंकल पानी लगा रहे हैं।
ਹੈਲੋ ਗਾਇਸ, ਆਪਾਂ ਅੱਜ ਘੁੰਮ ਰਹੇ ਹਾਂ ਬਾਹਰ ਦੀ ਗੇੜੀ। ਅਸੀਂ ਕਿਹਾ ਚਲੋ ਅੱਜ ਖੇਤਾਂ 'ਚ ਘੁੰਮ ਲਈਏ, ਥੋੜ੍ਹਾ ਜਿਹਾ ਧੁੱਪ 'ਚ ਆਏ ਹਾਂ। ਸੋ ਦੇਖਦੇ ਰਹੋ, ਮੈਂ ਬਾਅਦ 'ਚ ਕਰ ਦੂੰਗੀ। ਘਰ ਵਾਪਸ ਜਾ ਰਹੇ ਹਾਂ। Bye bye.
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome back to our channel. I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਸੋ ਹੁਣ ਆਪਾਂ ਚੱਲੇ ਹਾਂ ਵਾਪਸ ਘਰ ਤੇ ਕੱਲ ਦਾ ਦਿਨ ਬਹੁਤ ਵਧੀਆ ਸੀਗਾ। ਵੈਸੇ ਗਰਮੀ ਬਹੁਤ ਜ਼ਿਆਦਾ ਸੀ ਬਾਹਰ ਤੇ ਮੋਕਸ਼ ਮੈਨੂੰ ਕਹਿੰਦੀ, ਮੰਮਾ ਮੈਂ ਕੁਝ ਖਾਣਾ, ਮੈਨੂੰ ਬਾਹਰ ਤੱਕ ਲੈ ਗਈ ਚੀਜ਼ ਦਵਾਉਣ, ਤਾਂ ਮੈਂ ਇੱਕਦਮ ਬਾਹਰ ਗਈ, ਪਤਾ ਨਹੀਂ ਸਿਰ ਜਿਹਾ ਭਾਰਾ ਹੋ ਗਿਆ ਸੀਗਾ ਉਸ ਬਸ। ਹੁਣ ਅਸੀਂ ਚੱਲੇ ਹਾਂ ਘਰ ਵਾਪਸ ਤੇ ਬਾਕੀ ਮੇਰੇ ਵੀਡੀਓ ਦੇ ਵਿੱਚ ਬਣੇ ਰਹਿਣਾ ਲਾਸਟ ਤੱਕ। ਤੇ ਕੱਲ ਥੋੜਾ ਬਹੁਤ ਸ਼ੂਟ ਕੀਤਾ, ਜ਼ਿਆਦਾ ਨਹੀਂ ਹੋਇਆ। ਮੈਂ ਵਿੱਚ ਪਾ ਲਈ ਉਹਦੇ।
बैग में डाल दी मम्मा ने, कोई बात नहीं, निकाल ले।
ਸੋ ਚੱਲੇ ਆ ਹੁਣ। ਟਾਈਮ ਕਿੰਨਾ ਹੋਇਆ?
रोक दे, निकाल लेती है।
ਟਾਈਮ 8 ਵੱਜ ਗਏ। ਵੈਸੇ ਮੈਂ ਅੱਜ 5 ਵਜੇ ਦੀ ਉੱਠੀ ਹਾਂ, ਮੈਨੂੰ ਐ ਕੋਸ਼ਿਸ਼ ਸੀਗੀ ਧੁੱਪ ਤੋਂ ਪਹਿਲਾਂ ਪਹਿਲਾਂ ਚੱਲ ਜਾਈਏ ਵੀ ਚਲੋ 11 ਵਜੇ ਤੱਕ ਪਹੁੰਚ ਜਾਵਾਂਗੇ, ਬਟ 8 ਵੱਜ ਗਏ। ਹੁਣ 2 ਜਾਂ 3 ਸਾਨੂੰ ਵੱਜ ਜਾਣੇ ਆ ਪਹੁੰਚਦੇ ਪਹੁੰਚਦੇ, ਬਹੁਤ ਜ਼ਿਆਦਾ ਲੇਟ ਹੋ ਗਏ। ਚਲੋ ਕੋਈ ਨਹੀਂ, ਮੋਕਸ਼ੀ ਨਹੀਂ ਉੱਠ ਰਹੀ ਸੀਗੀ, ਮੋਕਸ਼ੀ ਨੇ ਲੇਟ ਕਰਾਤਾ ਸਾਨੂੰ। ਚਲੋ ਹੁਣ ਜਾਂਦੇ ਹਾਂ। ਰੈਡੀ ਹੈ।
अभी नहीं हुई बेटा, अभी 2 मिनट रुक तो यार, इधर आया, करंट आ जाएगा, करंट आ जाता बेटा, ऐसे नहीं करती। नंगे पैर है ना, चप्पल डाल लिया तो।
ਬੈਗ ਪੈਕ ਕਰਨੇ ਸਾਡੇ, ਇਹ ਦੇਖ ਲਓ ਬੈਗ ਪੈਕ।
ਅਗਸਤ ਵਾਲੇ ਸਾਰੇ ਨਿਕੰਮੇ।
ਮਾਨਸੀ
ਪੰਜ ਨੂੰ ਕਿੰਦਾ?
मानसी ये रही, ब्रश कर रही है, देख लो।
ਚੱਲੀ ਆ ਜੀ, ਵੱਡੀ ਹੋ ਜਾ ਹੁਣ। ਠੀਕ ਆ।
ਇਸ ਤੋਂ ਵੱਡੀ ਕਿਉਂ ਆ?
ਜਲਦੀ ਜਲਦੀ ਤੁਸੀਂ ਆਓ, ਆਪਾਂ ਮੁੰਡਾ ਲੱਭੀਏ ਇਹਦੇ ਵਾਸਤੇ। ਮੁੰਡਾ ਲੱਭਣਾ ਨਹੀਂ, ਐਡੀ ਵੱਡੀ ਹੋ ਗਈ।
ਟਿਕ ਜਾ ਤੂੰ। ਤੁਸੀਂ ਆਏ ਸੀ ਮੇਰੇ ਜਨਮ ਦਿਨ ਤੇ।
24-25 ਸਾਲਾਂ ਦਾ ਹੋ ਗਈ।
2 ਦਿਨ ਪਤਾ ਹੀ ਨਹੀਂ ਲੱਗਿਆ ਨਾ ਕਿਵੇਂ ਲੰਘ ਗਏ।
ਕਿਸੇ ਰਹਿ ਤਾਂ ਨਹੀਂ ਗਿਆ?
ਨਹੀਂ, ਕੁਛ ਨਹੀਂ ਲਿਆ। ਉਹ ਮੰਮੀ ਦਾ ਬੈਗ ਮੰਮੀ ਨੇ ਚੱਕ ਲਿਆ ਨਾ।
ਮੋਕਸ਼ੀ ਦਾ ਮਨ ਨਹੀਂ ਹੈਗਾ ਜਾਣ ਦਾ, ਉਹ ਰਹਿ ਗਿਆ।
ਸਟੈਚੂ ਫੜ ਲਿਆ।
ਉਹਦਾ ਹੱਥ ਮੂੰਹ ਧਵਾ ਲੈਣਾ ਸੀਗਾ, ਬੜਾ ਗੰਦਾ ਸੀਗਾ। ਬੋਤਲ ਚੱਕ ਲਈ ਪਾਣੀ ਵਾਲੀ?
ਉਹਦੇ ਹੱਥ ਮੂੰਹ ਫਿਰ ਧਵਾਉਣਾ।
ਹੱਥ ਦੇਖ, ਮਿੱਠੇ ਨਹੀਂ ਉਹਦੇ।
ਦਿਖਾਈ ਮੋਕਸ਼ੀ। ਹਾਂਜੀ, ਮੈਂ ਮੱਗ 'ਚ ਪਾਣੀ ਲੈ ਕੇ ਆਈ। ਬਾਏ।
ਬਾਏ ਕਰ ਦੇ ਮਾਨਸੀ, ਬਾਏ ਕਰ ਦੇ। ਕਿਆ ਬੁਆ ਆ ਜਾਣਾ, ਕਿਆ ਬੁਆ ਆ ਜਾਣਾ।
ਉਹ ਮੇਰੇ ਤਾਂ ਲਾਓ।
ਮਾਮੀ ਕੋ ਬਾਏ ਕਰ।
ਬਾਏ ਬਾਏ ਮੁਕਤਾ। ਬਾਏ।
ਧਿਆਨ ਨਾਲ, ਧਿਆਨ। ਉਹਦਾ ਸਿਰ ਮਾਰਿਆ।
नहीं नहीं, आराम से, आराम से लगा, आराम से लगा, आराम से, कोई बात नहीं।
लग गया, लग गया। चाचू को बाय कर दो, चाचू को बाय।
ਬਾਏ ਮੁਕਤਾ।
आराम से लगा, कोई नहीं होता बेटा, ऐसे लगा। ए, आपको
ਬਾਏ।
कोई नहीं।
यहाँ बैठ जा, यहाँ बैठ जा। आप उसकी वो देख, बाय कर दे, चाचू को बाय कर दे, जा रहा हूँ।
चाचू को बाय कर।
चाचू को बाय कर दे, खड़े हो, खड़े हो। आगे दुकान से लेंगे ना।
मौसी।
ਨਾਨੇ ਨੂੰ ਮਿਲ ਲਾ, ਨਾਨੇ ਨੂੰ।
ਕਹਿ ਕੇ ਗਏ ਸੀ, ਕਹਿੰਦੇ ਮੈਂ ਜਾ ਰਿਹਾ ਦੁਕਾਨ। मैं तो नहीं मार रही थी मैं।
पहले लीजा कर जाना है।
बस इस बस में आए थे आप?
ਅਸੀਂ ਪਟਿਆਲੇ ਪਹੁੰਚ ਗਏ ਤੇ ਹੁਣ ਇਸ ਵਲੌਗ ਦਾ ਮੈਂ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਚੈਨਲ ਸਬਸਕ੍ਰਾਈਬ ਕਰ ਲੈਣਾ।
इसी वाली बस में आए थे ना?
ਬਹੁਤ ਜ਼ਿਆਦਾ ਗਰਮੀ ਹੈ।
ठीक है।